ਤਕੋ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਬਣਦਾ ਸ਼੍ਰੋਮਣੀ ਅਕਾਲੀ ਦਲ ਦੀ ਰੀਡ ਦੀ ਹੱਡੀ ਵਰਕਰ ਸਹਿਬਾਨ ਲੀਡਰ ਸਹਿਬਾਨ ਜਿਨ੍ਹਾਂ ਨੇ ਦਿਨ ਰਾਤੇ ਕੀਤੀ ਤੇ ਤਰਨ ਤਰਨ ਦੀ ਉਹ ਚੋਣ ਦੇ ਵਿੱਚ ਪਾਰਟੀ ਲਈ ਡਟ ਕੇ ਮਿਹਨਤ ਕੀਤੀ ਚਾਹੇ ਆਜਮਾਦਮੀ ਪਾਰਟੀ ਦੀ ਸਰਕਾਰ ਡੰਡਾ ਤੰਤਰ ਦੇ ਜ਼ੋਰ ਤੇ ਸਰਕਾਰੀ ਮਸ਼ੀਨਰੀ ਦੇ ਦੁਰਉਪਯੋਗ ਦੇ ਜ਼ੋਰ ਤੇ ਮਾਤਰ 10000 ਵੋਟਾਂ ਤੇ ਚੋਣਾਂ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ ਪਰ ਲੋਕਾਂ ਦੀ ਕਚਹਿਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਤੈ ਤੇ ਲੋਕਾਂ ਨੇ 2027 ਦੀਆਂ ਚੋਣਾਂ ਦੀ ਅੱਜ ਮੋਹਰ ਲਾ ਦਿੱਤੀ ਹੈ ਕਿ ਲੋਕਾਂ ਦੀ ਪਹਿਲੀ ਪਸੰਦ ਸ਼੍ਰੋਮਣੀ ਅਕਾਲੀ ਦਲ ਹੈ ਕਿਉਂਕਿ ਲੋਕ ਪੰਜਾਬ ਦੀ ਤਰੱਕੀ ਚਾਹੁੰਦੇ ਨੇ ਲੋਕ ਅਮਨ ਸ਼ਾਂਤੀ ਭਾਈਚਾਰਕ ਸਾਂਝ ਚਾਹੁੰਦੇ ਨੇ ਖੇਡਾਂ ਚਾਹੁੰਦੇ ਨੇ ਨੌਜਵਾਨ ਨੌਕਰੀ ਚਾਹੁੰਦਾ ਤੇ ਸਾਰੇ ਸਵਾਲਾਂ ਦਾ ਜਵਾਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੇ ਦੂਜੇ ਪਾਸੇ ਜੇ ਮੈਂ ਗੱਲ ਕਰਾਂ ਤਰਨਤਾਰਨ ਤੋਂ ਵੱਡਾ ਪੰਚ ਤੇ ਜਿਹੜੀਆਂ ਧਿਰਾਂ ਦਾ ਮਕਸਦ ਇਕੱਲਾ ਇਸ ਵਾਸਤੇ ਚੋਣ ਲੜਨਾ ਹੈ ਕਿ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣਾ ਹੈ ਅੱਜ ਇਸ ਪੰਥਕ ਹਲਕੇ ਨੇ ਉਹਨਾਂ ਨੂੰ ਵੀ ਜਵਾਬ ਦੇ ਦਿੱਤਾ ਕਿ ਪੰਥ ਦੀ ਕਚਹਿਰੀ ਦੇ ਵਿੱਚ ਵੀ ਇਕੱਲਾ ਸ਼੍ਰੋਮਣੀ ਅਕਾਲੀ ਦਲ ਪ੍ਰਵਾਨ ਤੇ ਅੱਜ ਮੈਂ ਹੈਰਾਨ ਆ ਕਿ ਜਿਹੜੇ ਉਸ ਧਿਰ ਦੇ ਕੈਂਡੀਡੇਟ ਹੈ ਕਿਉਂਕਿ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ ਪਰ ਭਾਈ ਮਨਦੀਪ ਸਿੰਘ ਨੇ ਆਪਣੇ ਮੂੰਹ ਨਾਲ ਮੰਨਿਆ ਕਿ ਜੇ ਮੈਂ ਚੋਣਾ ਨਾ ਲੜਦਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਜਿੱਤ ਜਾਣਾ ਸੀ ਉੱਥੋਂ ਸਪਸ਼ਟ ਹੋ ਜਾਂਦਾ ਹੈ ਕਿ ਇਹ ਤਰ੍ਹਾਂ ਏਜੰਸੀਆਂ ਦੇ ਇਸ਼ਾਰੇ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਵਾਸਤੇ ਚੋਣ ਲੜਦੀਆਂ ਨੇ ਕਿਉਂਕਿ ਗਿੱਦੜਬਾਹ ਦੀ ਚੋਣ ਹੋਵੇ ਡੇਰਾ ਬਾਬਾ ਨਾਨਕ ਦੀ ਚੋਣ ਹੋਵੇ ਪਰਣਾਲੇ ਦੀ ਚੋਣ ਹੋਵੇ ਜਦੋਂ ਆਕਾਲ ਤਖਤ ਸਾਹਿਬ ਤੋਂ ਇਜਮਤੀ ਨਹੀਂ ਮਿਲੀ ਸੀ ਤੇ ਸ਼੍ਰੋਮਣੀ ਅਕਾਲੀ ਦਲ ਚੋਣ ਨਹੀਂ ਲੜਿਆ ਤਾਂ ਇਹ ਤਰ੍ਹਾਂ ਨੇ ਉੱਥੇ ਆਪਣਾ ਉਮੀਦਵਾਰ ਖੜਾ ਹੀ ਨਹੀਂ ਕੀਤਾ ਤੇ ਦੂਸਰਾ ਜ Punjab ਨੇ ਬੜਾ ਸਪਸ਼ਟ ਸੁਨੇਹਾ ਜਿਹੜੀਆਂ ਕੇਂਦਰ ਤੋਂ ਪਾਰਟੀਆਂ ਚਲਦੀਆਂ ਨੇ ਫਿਰ ਚਾਹੇ ਉਹ ਕਾਂਗਰਸ ਹੋਵੇ ਚਾਹੇ BJP ਇਹਨਾਂ ਦੀਆਂ ਸਮਾਨਤਾ ਜ਼ੱਤ ਹੋਈਆਂ ਔਰ ਕਾਂਗਰਸ ਦੀ ਫਿਰਕੂਵਾਦੀ ਖਾਲਿਸਤਾਨ ਦੀ ਗੱਲ ਕਰਨ ਵਾਲੀ ਰਾਜਨੀਤੀ ਸਾਡੇ ਮਜਬੀ ਸਿੰਘ ਭਾਈਚਾਰੇ ਦਾ અપਮਾਨ ਕਰਨ ਵਾਲੀ ਰਾਜਨੀਤੀ ਤੇ ਛੋਟੇ-ਛੋਟੇ ਬੱਚਿਆਂ ਦੇ ਕੇਸਾਂ ਦੀ ਜਿਹੜੀ ਬੇਇੱਜ਼ਤੀ ਇਹਨਾਂ ਨੇ ਪ੍ਰਦਾਨ ਨਹੀਂ ਕੀਤੀ ਉਹ ਸਾਰੀਆਂ ਰਾਜਨੀਤੀ ਨੂੰ ਅੱਜ ਪੰਜਾਬ ਦੇ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ ਔਰ ਭਾਰਤੀ ਜਨਤਾ ਪਾਰਟੀ ਨੂੰ ਵੀ ਬੜਾ ਸਪਸ਼ਟ ਸੰਦੇਸ਼ ਹੈ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕੁਝ ਨਹੀਂ ਔਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਮੈਂ ਇਹ ਕਹਿੰਦਾ ਡੀਜੀਐਮਸੀ ਦੇ ਪ੍ਰਧਾਨ ਨੇ ਜਿਹੜੇ ਦਿੱਲੀ ਬਹਿ ਕੇ ਬੜੇ ਚੈਲੰਜ ਕਰਦੇ ਸੀ ਅਕੇ ਜੀ ਇਸ ਪੰਥਕ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਚੌਥੇ ਪੰਜਵੇਂ ਨੰਬਰ ਤੇ ਆਉ ਜਿਨਾ ਆਤਮਰਾ ਨਾਮ ਬਟਾ ਦੇ ਉਹ ਕਾਲਕਾ ਜਿਹੜੇ ਅਕਾਲੀ ਦਲ ਦੀ ਟਿਕਟ ਤੇ ਚੋਣ ਜਿੱਤੇ ਤੇ ਜਿੱਤੀ ਹੋਈ ਕਮੇਟੀ ਕੇਂਦਰੀ ਸਰਕਾਰ ਦੀ ਝੋਲੀ ਦੇ ਵਿੱਚ ਪਾਈ ਆਪਣੀ ਪਤਨੀ ਨੂੰ ਭਾਜਪੀ ਤੋਂ ਟਿਕਟ ਲੜਾਈ ਉਹ ਹਾਰੇ ਉਹ ਖੇਤਰੀ ਪਾਰਟੀ ਦੇ ਉੱਤੇ ਜਿੱਤਾਂ ਚ ਕਸਨ ਤੱਕ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ ਹੁਣ ਮੈਂ ਉਸ ਲੀਡਰ ਸਾਹਿਬਾਨ ਨੂੰ ਵੀ ਕਹਿਣਾ ਚਾਹੁੰਦਾ ਵੀ ਆਓ ਦੱਸੋ ਕਿਹੜਾ ਨਾਮ ਰੱਖੀਏ ਤੁਹਾਡਾ ਸੋ ਪੰਜਾਬ ਨੇ ਬਹੁਤ ਇੱਕ ਵੱਡਾ ਮੈਸੇਜ ਅੱਜ ਤੱਕ ਕਿ ਪੰਜਾਬ ਖੇਤਰੀ ਪਾਰਟੀ ਦੇ ਨਾਲ ਖੜਾ ਪੰਜਾਬ ਇਸ਼ੂਜ਼ ਦੀ ਗੱਲ ਕਰਨਾ ਚਾਹੁੰਦਾ ਪੰਜਾਬ ਤਰੱਕੀ ਦੀ ਗੱਲ ਕਰਨਾ ਚਾਹੁੰਦਾ ਸੋ 2027 ਦਾ ਜਿਹੜਾ ਮੁੱਢ ਹੈ ਉਹ ਅੱਜ ਪੰਜਾਬ ਨੇ ਬੰਨਤਾ ਤੇ 2027 ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁਣ ਪੰਜਾਬ ਦੀ